ਹਸਪਤਾਲ ਵਿੱਚ ਰਾਤ ਦੇ ਬਾਰਾਂ ਵਜੇ ਅਚਾਨਕ ਇੱਕ ਚੌਦਾਂ ਸਾਲ ਦੀ ਲੜਕੀ, ਜੋ ਦੁਲਹਨ ਬਣੀ ਸੀ, ਉਸ ਨੂੰ ਬੇਹੋਸ਼ੀ ਦੀ ਹਾਲਤ ਵਿੱਚ ਲਿਆਂਦਾ ਗਿਆ। ਉਹ ਸੁਹਾਗਰਾਤ ਵਿੱਚ ਆਪਣੇ ਜਾਨਵਰ ਵਰਗੇ ਪਤੀ ਦੀ ਤਾਕਤ ਨੂੰ ਸਹਿਣ ਨਾ ਕਰ ਸਕੀ, ਪਰ ਡਾਕਟਰਾਂ ਨੇ ਉਸ ਦਾ ਇਲਾਜ ਕਰਨ ਤੋਂ ਇਨਕਾਰ ਕਰ ਦਿੱਤਾ। ਫਿਰ ਵੀ ਡਿਊਟੀ 'ਤੇ ਖੜ੍ਹੀ ਨਰਸ ਨੇ ਤਰਸ ਖਾ ਕੇ ਅੱਗੇ ਵਧਣ ਦਾ ਫੈਸਲਾ ਕੀਤਾ। ਪਰ ਜਦੋਂ ਨਰਸ ਦੀ ਨਜ਼ਰ ਉਸ ਲੜਕੀ 'ਤੇ ਪਈ, ਤਾਂ ਉਸ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ, ਕਿਉਂਕਿ ਉਸ ਦਾ ਨਾਮ। ਮੇਰਾ ਨਾਮ ਡਾਕਟਰ ਮਦਨ ਹੈ। ਮੈਂ ਪੇਸ਼ੇ ਤੋਂ ਡਾਕਟਰ ਹਾਂ ਅਤੇ ਪਿਛਲੇ ਪੰਦਰਾਂ ਸਾਲਾਂ ਤੋਂ ਅੰਮ੍ਰਿਤਸਰ ਦੇ ਇੱਕ ਸਰਕਾਰੀ ਹਸਪਤਾਲ ਵਿੱਚ ਕੰਮ ਕਰ ਰਿਹਾ ਹਾਂ। ਮੇਰੀ ਡਿਊਟੀ ਅਕਸਰ ਰਾਤ ਨੂੰ ਲੱਗਦੀ ਹੈ, ਕਿਉਂਕਿ ਮੈਨੂੰ ਐਮਰਜੈਂਸੀ ਕੇਸ ਸੰਭਾਲਣ ਵਿੱਚ ਮਹਾਰਤ ਹੈ। ਡਾਕਟਰੀ ਦੇ ਪੇਸ਼ੇ ਵਿੱਚ ਰਹਿੰਦਿਆਂ ਇਨਸਾਨ ਬਹੁਤ ਕੁਝ ਦੇਖਦਾ ਹੈ: ਦਰਦ, ਮੌਤ, ਖੁਸ਼ੀ, ਜਨਮ, ਹੰਝੂ, ਵਿਸ਼ਵਾਸਘਾਤ ਅਤੇ ਉਮੀਦ। ਪਰ ਅੱਜ ਜੋ ਮੈਂ ਤੁਹਾਨੂੰ ਦੱਸਣ ਜਾ ਰਿਹਾ ਹਾਂ, ਉਹ ਕਿਸੇ ਫ਼ਿਲਮੀ ਕਹਾਣੀ ਤੋਂ ਘੱਟ ਨਹੀਂ। ਇਹ ਘਟਨਾ ਲਗਭਗ ਪੰਜ ਸਾਲ ਪੁਰਾਣੀ ਹੈ, ਪਰ ਜਦੋਂ ਵੀ ਮੈਂ ਇਸ ਨੂੰ ਯਾਦ ਕਰਦਾ ਹਾਂ, ਮੇਰਾ ਦਿਲ ਅੰਦਰੋਂ ਹਿੱਲ ਜਾਂਦਾ ਹੈ। ਉਹ ਨਵੰਬਰ ਦੀ ਠੰਢੀ ਰਾਤ, ਚਾਰੇ ਪਾਸੇ ਹਲਕੀ ਧੁੰਦ ਛਾਈ ਹੋਈ ਸੀ। ਅੰਮ੍ਰਿਤਸਰ ਦੇ ਸਰਕਾਰੀ ਹਸਪਤਾਲ ਦੀ ਲੰਬੀ ਸਫ਼ੇਦ ਇਮਾਰਤ ਬਾਹਰੋਂ ਸ਼ਾਂਤ ਜਾਪ ਰਹੀ ਸੀ, ਪਰ ਅੰਦਰ ਹਰ ਰੋਜ਼ ਵਾਂਗ ਚੀਕਾਂ, ਪੁਕਾਰਾਂ ਅਤੇ ਹਲਚਲ ਸੀ। ਮੈਂ ਆਪਣੇ ਕੈਬਿਨ ਵਿੱਚ ਬੈਠਾ ਮਰੀਜ਼ਾਂ ਦੀਆਂ ਰਿਪੋਰਟਾਂ ਦੇਖ ਰਿਹਾ ਸੀ ਕਿ ਅਚਾਨਕ ਸਟ੍ਰੈਚਰ 'ਤੇ ਇੱਕ ਲੜਕੀ ਨੂੰ ਲਿਆਂਦਾ ਗਿਆ। ਨਰਸ ਪ੍ਰਿਆ, ਜੋ ਉਸ ਦਿਨ ਮੇਰੇ ਨਾਲ ਡਿਊਟੀ 'ਤੇ ਸੀ, ਘਬਰਾਈ ਹੋਈ ਮੇਰੇ ਕੋਲ ਭੱਜੀ। "ਸਰ, ਇਹ ਕੇਸ ਬਹੁਤ ਸੀਰੀਅਸ ਹੈ। ਲੜਕੀ ਦੀ ਉਮਰ ਸਿਰਫ਼ ਚੌਦਾਂ ਸਾਲ ਹੋਵੇਗੀ। ਉਹ ਬੇਹੋਸ਼ ਹੈ ਅਤੇ ਹਾਲਤ ਵਿਗੜਦੀ ਜਾ ਰਹੀ ਹੈ।" ਮੈਂ ਤੁਰੰਤ ਖੜ੍ਹਾ ਹੋ ਗਿਆ ਅਤੇ ਸਟ੍ਰੈਚਰ ਕੋਲ ਪਹੁੰਚਿਆ। ਲੜਕੀ ਦਾ ਚਿਹਰਾ ਫਿੱਕਾ ਪੈ ਗਿਆ ਸੀ, ਬੁੱਲ੍ਹ ਨੀਲੇ, ਸਾਹ ਟੁੱਟ-ਟੁੱਟ ਕੇ ਚੱਲ ਰਹੇ ਸੀ। ਉਸ ਦਾ ਸਾਰਾ ਸਰੀਰ ਦੁਲਹਨ ਵਾਂਗ ਸਜਿਆ ਹੋਇਆ ਸੀ: ਲਾਲ ਲਹਿੰਗਾ, ਭਾਰੇ ਗਹਿਣੇ, ਹੱਥਾਂ 'ਤੇ ਮਹਿੰਦੀ ਦੇ ਨਿਸ਼ਾਨ। ਪਰ ਅੱਖਾਂ ਬੰਦ ਸੀ ਅਤੇ ਚਿਹਰਾ ਦਰਦ ਨਾਲ ਜਕੜਿਆ ਹੋਇਆ। ਮੇਰਾ ਦਿਲ ਇੱਕ ਪਲ ਲਈ ਰੁਕ ਜਿਹਾ ਗਿਆ। ਚੌਦਾਂ ਸਾਲ ਦੀ ਦੁਲਹਨ? ਮੈਂ ਪ੍ਰਿਆ ਵੱਲ ਦੇਖਿਆ, ਉਹ ਲੜਕੀ ਦਾ ਹੱਥ ਫੜ ਕੇ ਰੋਣ ਵਾਲੀ ਹਾਲਤ ਵਿੱਚ ਸੀ। "ਸਰ, ਇਸ ਦਾ ਨਾਮ ਕੋਮਲ ਹੈ। ਲੋਕ ਕਹਿ ਰਹੇ ਹਨ ਕਿ ਅੱਜ ਹੀ ਇਸ ਦਾ ਵਿਆਹ ਹੋਇਆ ਅਤੇ ਵਿਆਹ ਤੋਂ ਤੁਰੰਤ ਬਾਅਦ ਇਹ ਡਿੱਗ ਪਈ।" ਮੈਂ ਕਿਹਾ, "ਵਿਆਹ? ਚੌਦਾਂ ਸਾਲ ਦੀ ਉਮਰ ਵਿੱਚ?" ਪ੍ਰਿਆ ਨੇ ਚੁੱਪਚਾਪ ਸਿਰ ਹਿਲਾਇਆ। ਉਸ ਦੀਆਂ ਅੱਖਾਂ ਵਿੱਚ ਗੁੱਸਾ ਅਤੇ ਨਫ਼ਰਤ ਦੋਵੇਂ ਸੀ। ਮੈਨੂੰ ਸਮਝ ਆ ਗਿਆ ਕਿ ਇਹ ਕੋਈ ਆਮ ਮੈਡੀਕਲ ਕੇਸ ਨਹੀਂ, ਸਗੋਂ ਸਮਾਜ ਦੇ ਉਸ ਕਾਲੇ ਸੱਚ ਦਾ ਹਿੱਸਾ ਹੈ, ਜਿੱਥੇ ਮਾਸੂਮ ਬੱਚੀਆਂ ਨੂੰ ਮਜਬੂਰ ਕੀਤਾ ਜਾਂਦਾ ਹੈ। ਮੈਂ ਤੁਰੰਤ ਪ੍ਰਿਆ ਨਰਸ ਨੂੰ ਕਿਹਾ, "ਕੋਮਲ ਨੂੰ ਆਈ ਸੀ ਯੂ ਵਿੱਚ ਲੈ ਜਾਓ। ਸਾਨੂੰ ਆਕਸੀਜਨ ਅਤੇ ਸਲਾਈਨ ਦੀ ਲੋੜ ਹੈ।"
ਤਦੇ ਦਰਵਾਜ਼ਾ ਖੁੱਲ੍ਹਿਆ ਅਤੇ ਮੇਰੀ ਸਹਿਯੋਗੀ ਡਾਕਟਰ ਰੀਆ ਅੰਦਰ ਆਈ। ਰੀਆ ਸਾਡੇ ਹਸਪਤਾਲ ਦੀ ਜਾਣੀ-ਮਾਨੀ ਡਾਕਟਰ ਸੀ। ਮਰੀਜ਼ਾਂ ਨਾਲ ਉਸ ਦੀ ਨਰਮੀ ਅਤੇ ਹਮਦਰਦੀ ਸਭ ਨੂੰ ਪਸੰਦ ਸੀ। ਪਰ ਉਸ ਰਾਤ ਉਸ ਦਾ ਚਿਹਰਾ ਅਜੀਬ ਜਿਹਾ ਸਰਦ ਜਾਪ ਰਿਹਾ ਸੀ। ਮੈਂ ਉਸ ਨੂੰ ਸਥਿਤੀ ਸਮਝਾਈ, "ਰੀਆ, ਇਹ ਲੜਕੀ ਗੰਭੀਰ ਹਾਲਤ ਵਿੱਚ ਹੈ। ਸਾਨੂੰ ਤੁਰੰਤ ਇਸ ਦਾ ਇਲਾਜ ਸ਼ੁਰੂ ਕਰਨਾ ਹੋਵੇਗਾ।" ਪਰ ਰੀਆ ਨੇ ਅਜੀਬ ਜਿਹਾ ਜਵਾਬ ਦਿੱਤਾ, "ਨਹੀਂ ਡਾਕਟਰ ਮਦਨ, ਇਹ ਕੇਸ ਨੂੰ ਅਸੀਂ ਇੱਥੇ ਨਹੀਂ ਸੰਭਾਲ ਸਕਦੇ। ਇਸ ਨੂੰ ਕਿਸੇ ਹੋਰ ਹਸਪਤਾਲ ਵਿੱਚ ਰੈਫਰ ਕਰ ਦਿਓ।" ਮੈਂ ਹੈਰਾਨ ਹੋ ਗਿਆ, "ਕੀ ਤੂੰ ਅਜਿਹਾ ਕਿਵੇਂ ਕਹਿ ਸਕਦੀਂ? ਇਹ ਐਮਰਜੈਂਸੀ ਹੈ।" ਰੀਆ ਨੇ ਨਜ਼ਰਾਂ ਫੇਰ ਲਈਆਂ। "ਮੈਨੂੰ ਇਸ ਮਾਮਲੇ ਵਿੱਚ ਨਹੀਂ ਪੈਣਾ।" ਉਸ ਦੀ ਆਵਾਜ਼ ਵਿੱਚ ਡਰ ਅਤੇ ਸਖ਼ਤੀ ਦੋਵੇਂ ਸੀ। ਮੈਂ ਉਸ ਨੂੰ ਦੇਖਦਾ ਰਹਿ ਗਿਆ। ਉਹ ਰੀਆ, ਜੋ ਹਮੇਸ਼ਾ ਸਭ ਤੋਂ ਔਖੇ ਕੇਸ ਵੀ ਇਨਸਾਨੀਅਤ ਲਈ ਸੰਭਾਲ ਲੈਂਦੀ ਸੀ, ਅੱਜ ਪਿੱਛੇ ਕਿਉਂ ਹਟ ਰਹੀ ਸੀ? ਖ਼ੈਰ, ਮੈਂ ਰੀਆ ਦੀ ਪਰਵਾਹ ਨਾ ਕਰਦਿਆਂ ਖ਼ੁਦ ਹੀ ਕੋਮਲ ਦਾ ਇਲਾਜ ਸ਼ੁਰੂ ਕੀਤਾ। ਜਦੋਂ ਮੈਂ ਉਸ ਦੀ ਗਰਦਨ ਦੇਖੀ ਤਾਂ ਉੱਥੇ ਇੱਕ ਡੂੰਘਾ, ਅਜੀਬ ਜਿਹਾ ਨਿਸ਼ਾਨ ਸੀ, ਜਿਵੇਂ ਕਿਸੇ ਨੇ ਦਬਾ ਕੇ ਫੜਿਆ ਹੋਵੇ। ਉਸ ਦੀ ਨਾਜ਼ੁਕ ਕਲਾਈ 'ਤੇ ਵੀ ਸੱਟ ਦੇ ਨਿਸ਼ਾਨ ਸੀ। ਪ੍ਰਿਆ ਨੇ ਹੌਲੀ ਜਿਹੀ ਕਿਹਾ, "ਸਰ, ਇਹ ਸਭ ਦੇਖ ਕੇ ਲੱਗਦਾ ਹੈ ਜਿਵੇਂ ਵਿਆਹ ਦੇ ਨਾਮ 'ਤੇ ਇਸ ਨੂੰ ਕਿਸੇ ਜਾਨਵਰ ਦੇ ਹਵਾਲੇ ਕਰ ਦਿੱਤਾ ਹੋਏ।" ਮੈਂ ਸਿਰ ਝੁਕਾ ਲਿਆ। ਸੱਚ ਇਹੀ ਸੀ। ਕੋਮਲ ਦੀ ਗਰਦਨ ਦਾ ਉਹ ਨਿਸ਼ਾਨ ਦੇਖਦਿਆਂ ਹੀ ਮੈਨੂੰ ਅਚਾਨਕ ਇੱਕ ਹੋਰ ਗੱਲ ਯਾਦ ਆਈ। ਕੁਝ ਮਹੀਨੇ ਪਹਿਲਾਂ ਮੈਂ ਦੇਖਿਆ ਸੀ ਕਿ ਡਾਕਟਰ ਰੀਆ ਨੇ ਆਪਣੇ ਹੱਥਾਂ 'ਤੇ ਮਹਿੰਦੀ ਲਾਈ ਸੀ। ਉਸ ਦਿਨ ਉਹ ਬਹੁਤ ਖੁਸ਼ ਜਾਪ ਰਹੀ ਸੀ, ਪਰ ਉਸ ਤੋਂ ਬਾਅਦ ਅਚਾਨਕ ਕੁਝ ਦਿਨਾਂ ਲਈ ਗਾਇਬ ਰਹੀ ਅਤੇ ਜਦੋਂ ਵਾਪਸ ਆਈ ਤਾਂ ਹਮੇਸ਼ਾ ਦੁਪੱਟਾ ਲੈ ਕੇ ਰਹਿੰਦੀ ਸੀ। ਉਹ ਚੁੱਪ ਅਤੇ ਉਦਾਸ। ਉਦੋਂ ਮੈਨੂੰ ਲੱਗਿਆ ਸੀ ਕਿ ਸ਼ਾਇਦ ਉਸ ਦੀ ਕੋਈ ਨਿੱਜੀ ਸਮੱਸਿਆ ਹੈ, ਇਸ ਲਈ ਮੈਂ ਪੁੱਛਗਿੱਛ ਨਹੀਂ ਕੀਤੀ। ਪਰ ਅੱਜ ਕੋਮਲ ਦੀ ਹਾਲਤ ਅਤੇ ਉਹੀ ਅਜੀਬ ਨਿਸ਼ਾਨ ਦੇਖ ਕੇ ਮੇਰਾ ਦਿਲ ਕਹਿ ਰਿਹਾ ਸੀ ਕਿ ਇਹ ਸਭ ਕਿਤੇ ਨਾ ਕਿਤੇ ਜੁੜਿਆ ਹੋਇਆ ਹੈ। ਲਗਭਗ ਦੋ ਘੰਟਿਆਂ ਬਾਅਦ ਜਦੋਂ ਕੋਮਲ ਦੀ ਹਾਲਤ ਥੋੜ੍ਹੀ ਸਥਿਰ ਹੋਈ ਤਾਂ ਹਸਪਤਾਲ ਵਿੱਚ ਇੱਕ ਲੰਬੀ ਗੱਡੀ ਆ ਕੇ ਰੁਕੀ। ਅੰਦਰੋਂ ਇੱਕ ਆਦਮੀ ਉਤਰਿਆ, ਲੰਮਾ-ਚੌੜਾ, ਗੋਰਾ-ਚਿੱਟਾ, ਮਹਿੰਗੇ ਕੱਪੜੇ ਪਾਏ ਹੋਏ ਸੀ, ਬਹੁਤ ਅਮੀਰ ਅਤੇ ਸਮਾਰਟ ਜਿਹਾ। ਉਸ ਦਾ ਨਾਮ ਸੀ ਰਾਕੇਸ਼। ਉਹ ਆਉਂਦੇ ਸਾਰ ਹੀ ਗੁੱਸੇ ਵਿੱਚ ਬੋਲਿਆ, "ਇਹ ਮੇਰੀ ਪਤਨੀ ਹੈ, ਮੈਨੂੰ ਇਸ ਕੋਲ ਜਾਣ ਦਿਓ।" ਮੈਨੂੰ ਉਸ ਦੀ ਆਵਾਜ਼ ਵਿੱਚ ਅਧਿਕਾਰ ਨਾਲੋਂ ਜ਼ਿਆਦਾ ਜ਼ਹਿਰ ਮਹਿਸੂਸ ਹੋਇਆ। ਮੈਂ ਸਖ਼ਤੀ ਨਾਲ ਕਿਹਾ, "ਮਰੀਜ਼ ਹਜੇ ਗੰਭੀਰ ਹੈ, ਤੁਸੀਂ ਉਸ ਨਾਲ ਨਹੀਂ ਮਿਲ ਸਕਦੇ।" ਉਹ ਭੜਕ ਉੱਠਿਆ, "ਤੁਸੀਂ ਜਾਣਦੇ ਹੋ ਮੈਂ ਕੌਣ ਹਾਂ? ਸਾਰੇ ਸ਼ਹਿਰ ਵਿੱਚ ਮੇਰਾ ਨਾਮ ਹੈ। ਪੈਸਾ ਬੋਲਦਾ ਹੈ।" ਮੈਂ ਸਰਦ ਆਵਾਜ਼ ਵਿੱਚ ਕਿਹਾ, "ਇੱਥੇ ਹਸਪਤਾਲ ਵਿੱਚ ਸਿਰਫ਼ ਇਨਸਾਨੀਅਤ ਬੋਲਦੀ ਹੈ, ਪੈਸਾ ਨਹੀਂ।" ਪ੍ਰਿਆ ਵੀ ਵਿਚਕਾਰ ਆ ਗਈ ਅਤੇ ਰਾਕੇਸ਼ ਨੂੰ ਰੋਕਿਆ। ਉਸ ਦੀਆਂ ਅੱਖਾਂ ਵਿੱਚ ਇੱਕ ਅਜੀਬ ਜਿਹੀ ਨਫ਼ਰਤ ਝਲਕ ਰਹੀ ਸੀ। ਸ਼ਾਇਦ ਉਹ ਸਮਝ ਗਈ ਸੀ ਕਿ ਇਸ ਆਦਮੀ ਨੇ ਕੋਮਲ ਦੀ ਜ਼ਿੰਦਗੀ ਬਰਬਾਦ ਕੀਤੀ ਹੈ। ਉਸ ਰਾਤ ਜਦੋਂ ਮੈਂ ਰਿਆ ਦੇ ਕੈਬਿਨ ਵੱਲ ਗਿਆ ਕਿ ਉਸ ਨਾਲ ਇਸ ਬਾਰੇ ਗੱਲਬਾਤ ਕਰਾਂ, ਤਾਂ ਮੈਂ ਜੋ ਦੇਖਿਆ, ਉਸ ਨੇ ਮੇਰੇ ਪੈਰਾਂ ਹੇਠੋਂ ਜ਼ਮੀਨ ਖਿੱਚ ਲਈ। ਅੰਦਰ ਰਿਆ ਦੇ ਸਾਹਮਣੇ ਉਹੀ ਰਾਕੇਸ਼ ਬੈਠਾ ਸੀ। ਦੋਵਾਂ ਵਿਚਕਾਰ ਗੰਭੀਰ ਗੱਲਬਾਤ ਚੱਲ ਰਹੀ ਸੀ। ਮੈਂ ਦਰਵਾਜ਼ਾ ਅੱਧਾ ਖੁੱਲ੍ਹਾ ਛੱਡਿਆ ਅਤੇ ਸੁਣਿਆ, ਰਾਕੇਸ਼ ਕਹਿ ਰਿਹਾ ਸੀ, "ਤੂੰ ਮੇਰੇ ਤੋਂ ਦੂਰ ਜਾਣ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਦੇਖ, ਆਖ਼ਿਰ ਤੂੰ ਮੇਰੇ ਕੋਲ ਵਾਪਸ ਆ ਗਈ।" ਅਤੇ ਰਿਆ ਦੀਆਂ ਅੱਖਾਂ ਵਿੱਚ ਹੰਝੂ ਸੀ, ਪਰ ਆਵਾਜ਼ ਵਿੱਚ ਅਜੀਬ ਜਿਹਾ ਸਮਰਪਣ। "ਹਾਂ ਰਾਕੇਸ਼, ਮੈਂ ਤੇਰੇ ਤੋਂ ਦੂਰ ਨਹੀਂ ਰਹਿ ਸਕਦੀ ਸੀ।" ਮੈਂ ਅੰਦਰ ਵੜ ਗਿਆ। "ਰਿਆ, ਇਹ ਆਦਮੀ ਕੋਮਲ ਦਾ ਪਤੀ ਹੈ ਅਤੇ ਤੂੰ, ਤੂੰ ਉਸ ਦੀ ਪਤਨੀ ਹੈ?" ਰਿਆ ਦਾ ਚਿਹਰਾ ਸਫ਼ੇਦ ਪੈ ਗਿਆ। ਰਾਕੇਸ਼ ਨੇ ਹੱਸਦਿਆਂ ਕਿਹਾ, "ਹਾਂ ਡਾਕਟਰ ਸਾਹਿਬ, ਇਹ ਮੇਰੀ ਪਤਨੀ ਹੈ, ਪਰ ਮੈਂ ਸਭ ਨੂੰ ਝੂਠ ਬੋਲਿਆ ਸੀ, ਕਿਉਂਕਿ ਅਮੀਰ ਆਦਮੀ ਦੀ ਜ਼ਿੰਦਗੀ ਵਿੱਚ ਸੱਚਾਈ ਦੀ ਕੋਈ ਜਗ੍ਹਾ ਨਹੀਂ ਹੁੰਦੀ।" ਉਸ ਪਲ ਰਿਆ ਨੇ ਪਹਿਲੀ ਵਾਰ ਆਪਣੇ ਦਿਲ ਦਾ ਬੋਝ ਖੋਲ੍ਹਿਆ। "ਡਾਕਟਰ ਮਦਨ, ਤੁਸੀਂ ਨਹੀਂ ਸਮਝ ਰਹੇ। ਇਹ ਉਹੀ ਆਦਮੀ ਹੈ ਜਿਸ ਨੇ ਮੈਨੂੰ ਵੀ ਬਰਬਾਦ ਕੀਤਾ। ਮੇਰਾ ਵਿਆਹ ਵੀ ਇਸ ਨਾਲ ਹੋਇਆ ਸੀ। ਇਸ ਤੋਂ ਬਾਅਦ ਮੈਂ ਇੰਨਾ ਦਰਦ ਸਹਿਣ ਕੀਤਾ ਕਿ ਸ਼ਬਦਾਂ ਵਿੱਚ ਬਿਆਨ ਨਹੀਂ ਕਰ ਸਕਦੀ। ਜਦੋਂ ਕੋਮਲ ਆਈ ਤਾਂ ਮੈਨੂੰ ਲੱਗਿਆ ਕਿ ਇਹ ਵੀ ਉਸੇ ਨਰਕ ਵਿੱਚ ਜਾਏਗੀ। ਇਸ ਲਈ ਮੈਂ ਇਲਾਜ ਕਰਨ ਤੋਂ ਮਨ੍ਹਾ ਕਰ ਦਿੱਤਾ, ਕਿਉਂਕਿ ਮੈਨੂੰ ਲੱਗਿਆ ਸ਼ਾਇਦ ਜੇ ਇਹ ਮਰ ਜਾਵੇ ਤਾਂ ਹੋਰ ਦਰਦ ਨਾ ਸਹਿਣਾ ਪਵੇ।" ਮੈਂ ਹੈਰਾਨ ਰਹਿ ਗਿਆ, ਇੱਕ ਡਾਕਟਰ ਜਿਸ ਨੇ ਆਪਣੇ ਦਰਦ ਵਿੱਚ ਡੁੱਬ ਕੇ ਇੱਕ ਮਾਸੂਮ ਦੀ ਜਾਨ ਵੀ ਦਾਅ 'ਤੇ ਲਗਾਉਣ ਦੀ ਸੋਚੀ। ਅਗਲੇ ਦਿਨ ਕੋਮਲ ਦੀ ਭੈਣ ਸਿਮਰਨ ਹਸਪਤਾਲ ਆਈ। ਉਹ ਰੋਂਦੀ-ਰੋਂਦੀ ਬੋਲੀ, "ਡਾਕਟਰ ਸਾਹਿਬ, ਕੋਮਲ ਇਸ ਵਿਆਹ ਤੋਂ ਬਹੁਤ ਡਰਦੀ ਸੀ। ਮੰਮੀ-ਪਾਪਾ ਨੇ ਮਜਬੂਰੀ ਵਿੱਚ ਉਸਦਾ ਵਿਆਹ ਰਾਕੇਸ਼ ਨਾਲ ਕਰਵਾ ਦਿੱਤਾ। ਪਰ ਵਿਆਹ ਤੋਂ ਬਾਅਦ ਉਸ ਨੇ ਮੈਨੂੰ ਕਿਹਾ ਸੀ ਕਿ ਉਹ ਇਸ ਆਦਮੀ ਨਾਲ ਨਹੀਂ ਰਹਿਣਾ ਚਾਹੁੰਦੀ।" ਫਿਰ ਉਸ ਨੇ ਹੈਰਾਨ ਕਰਨ ਵਾਲੀ ਗੱਲ ਦੱਸੀ। ਕੋਮਲ ਨੇ ਰਾਕੇਸ਼ ਨੂੰ ਛੱਡਣ ਦੀ ਹਿੰਮਤ ਇਸ ਲਈ ਕੀਤੀ ਸੀ ਕਿਉਂਕਿ ਡਾਕਟਰ ਰਿਆ ਨੇ ਹੀ ਉਸਨੂੰ ਕਿਹਾ ਸੀ ਕਿ ਰਾਕੇਸ਼ ਬਹੁਤ ਬੁਰਾ ਆਦਮੀ ਹੈ। ਪਰ ਬਾਅਦ ਵਿੱਚ ਜਦੋਂ ਰਿਆ ਖੁਦ ਰਾਕੇਸ਼ ਕੋਲ ਵਾਪਸ ਚਲੀ ਗਈ, ਤਾਂ ਕੋਮਲ ਟੁੱਟ ਗਈ। ਮੇਰੇ ਅੰਦਰ ਗੁੱਸੇ ਦੀ ਅੱਗ ਭੜਕ ਉੱਠੀ। "ਰਿਆ, ਤੂੰ ਇੱਕ ਬੱਚੀ ਨੂੰ ਉਮੀਦ ਵੀ ਦਿੱਤੀ ਅਤੇ ਫਿਰ ਉਹੀ ਉਮੀਦ ਤੋੜ ਵੀ ਦਿੱਤੀ।" ਉਸ ਰਾਤ ਮੈਂ ਵਾਰਡ ਵਿੱਚ ਇਕੱਲਾ ਬੈਠਾ ਸੀ। ਬਾਹਰ ਮੀਂਹ ਸ਼ੁਰੂ ਹੋ ਗਿਆ ਸੀ। ਕੋਮਲ ਬੇਹੋਸ਼ ਪਈ ਸੀ, ਉਸਦਾ ਸਾਹ ਮਸ਼ੀਨ 'ਤੇ ਟਿਕ-ਟਿਕ ਚੱਲ ਰਿਹਾ ਸੀ। ਪ੍ਰਿਆ ਉਸਦੇ ਕੋਲ ਬੈਠੀ ਹੰਝੂ ਪੂੰਝ ਰਹੀ ਸੀ। ਮੈਂ ਸੋਚ ਰਿਹਾ ਸੀ, ਅਸੀਂ ਡਾਕਟਰ ਲੋਕ ਸਹੁੰ ਖਾਂਦੇ ਹਾਂ ਕਿ ਹਰ ਜਾਨ ਬਚਾਵਾਂਗੇ, ਪਰ ਜਦੋਂ ਸਾਡੇ ਆਪਣੇ ਦਿਲ ਵਿੱਚ ਜ਼ਖ਼ਮ ਹੋਣ, ਤਾਂ ਕੀ ਅਸੀਂ ਸਹੀ ਫ਼ੈਸਲੇ ਲੈ ਸਕਦੇ ਹਾਂ? ਮੈਨੂੰ ਲੱਗ ਰਿਹਾ ਸੀ ਕਿ ਇਹ ਕਹਾਣੀ ਇੱਥੇ ਖ਼ਤਮ ਨਹੀਂ ਹੋਵੇਗੀ, ਹਜੇ ਬਹੁਤ ਕੁਝ ਸਾਹਮਣੇ ਆਉਣਾ ਬਾਕੀ ਸੀ। ਅਗਲੀ ਸਵੇਰ ਜਦੋਂ ਸੂਰਜ ਦੀਆਂ ਹਲਕੀਆਂ ਕਿਰਨਾਂ ਹਸਪਤਾਲ ਦੀ ਖਿੜਕੀ ਵਿੱਚੋਂ ਅੰਦਰ ਆਈਆਂ, ਤਾਂ ਮੇਰੇ ਸਾਹਮਣੇ ਉਹੀ ਸਵਾਲ ਖੜ੍ਹਾ ਸੀ। ਮੈਂ ਡਾਕਟਰ ਹੋ ਕੇ ਵੀ ਕੀ ਸਹੀ ਕਰ ਰਿਹਾ ਹਾਂ? ਕੀ ਮੈਂ ਸਿਰਫ਼ ਇਲਾਜ ਕਰਕੇ ਆਪਣੀ ਜ਼ਿੰਮੇਵਾਰੀ ਪੂਰੀ ਕਰ ਦਿਆਂ, ਜਾਂ ਇਸ ਬੱਚੀ ਲਈ ਇਨਸਾਨ ਬਣ ਕੇ ਵੀ ਖੜ੍ਹਨਾ ਹੈ?
ਸਵੇਰੇ ਦਸ ਵਜੇ ਦੇ ਕਰੀਬ ਕੋਮਲ ਨੂੰ ਹੋਸ਼ ਆਇਆ। ਉਸ ਦੀਆਂ ਅੱਖਾਂ ਲਾਲ ਅਤੇ ਡਰੀਆਂ ਹੋਈਆਂ ਸੀ। ਮੈਂ ਉਸ ਦੇ ਕੋਲ ਗਿਆ ਅਤੇ ਹੌਲੀ ਜਿਹੀ ਕਿਹਾ, "ਤੂੰ ਸੁਰੱਖਿਅਤ ਹੈਂ, ਡਰਨ ਦੀ ਲੋੜ ਨਹੀਂ। ਮੈਂ ਤੇਰਾ ਡਾਕਟਰ ਹਾਂ।" ਕੋਮਲ ਦੀਆਂ ਅੱਖਾਂ ਵਿੱਚੋਂ ਹੰਝੂ ਵਹਿ ਨਿਕਲੇ। ਉਸ ਨੇ ਹੌਲੀ ਆਵਾਜ਼ ਵਿੱਚ ਕਿਹਾ, "ਡਾਕਟਰ ਸਾਹਿਬ, ਮੈਨੂੰ ਉਸ ਆਦਮੀ ਕੋਲ ਵਾਪਸ ਨਾ ਭੇਜਿਓ। ਮੈਂ ਮਰ ਜਾਵਾਂਗੀ, ਪਰ ਉਸ ਦੇ ਨਾਲ ਨਹੀਂ ਰਹਿਣਾ ਚਾਹੁੰਦੀ।" ਉਸ ਦੀ ਕੰਬਦੀ ਆਵਾਜ਼ ਸੁਣ ਕੇ ਮੇਰਾ ਦਿਲ ਭਰ ਆਇਆ। ਮੈਂ ਉਸ ਦੇ ਸਿਰ 'ਤੇ ਹੱਥ ਰੱਖਿਆ ਅਤੇ ਵਾਅਦਾ ਕੀਤਾ, "ਤੇਰੇ ਨਾਲ ਕੋਈ ਜ਼ਬਰਦਸਤੀ ਨਹੀਂ ਕਰੇਗਾ। ਜਦੋਂ ਤੱਕ ਮੈਂ ਹਾਂ, ਤੂੰ ਸੁਰੱਖਿਅਤ ਹੈਂ।" ਉਸੇ ਸ਼ਾਮ ਮੈਂ ਰਿਆ ਨੂੰ ਆਪਣੇ ਕੈਬਿਨ ਵਿੱਚ ਬੁਲਾਇਆ। ਉਹ ਆਈ ਤਾਂ ਚਿਹਰਾ ਥੱਕਿਆ ਹੋਇਆ ਸੀ, ਜਿਵੇਂ ਸਾਰੀ ਰਾਤ ਰੋਈ ਹੋਵੇ। ਮੈਂ ਸਖ਼ਤੀ ਨਾਲ ਕਿਹਾ, "ਰਿਆ! ਤੂੰ ਡਾਕਟਰ ਹੋ ਕੇ ਮਰੀਜ਼ ਦਾ ਇਲਾਜ ਰੋਕਣਾ ਚਾਹੁੰਦੀ ਸੀ। ਕੀ ਤੈਨੂੰ ਪਤਾ ਹੈ, ਇਹ ਅਪਰਾਧ ਹੈ?" ਉਹ ਫੁੱਟ-ਫੁੱਟ ਕੇ ਰੋਣ ਲੱਗੀ। "ਡਾਕਟਰ ਮਦਨ, ਮੈਂ ਜਾਣਦੀ ਹਾਂ। ਪਰ ਜਦੋਂ ਮੈਂ ਕੋਮਲ ਨੂੰ ਦੇਖਿਆ ਤਾਂ ਮੈਨੂੰ ਆਪਣਾ ਅਤੀਤ ਯਾਦ ਆ ਗਿਆ। ਮੈਂ ਵੀ ਤਾਂ ਉਸੇ ਨਰਕ ਵਿੱਚੋਂ ਲੰਘੀ ਹਾਂ। ਵਿਆਹ ਤੋਂ ਬਾਅਦ ਰਾਕੇਸ਼ ਨੇ ਮੈਨੂੰ ਮਾਰਿਆ, ਗਾਲ੍ਹਾਂ ਕੱਢੀਆਂ, ਅਪਮਾਨਿਤ ਕੀਤਾ। ਮੇਰੇ ਸਰੀਰ 'ਤੇ ਵੀ ਅਜਿਹੇ ਹੀ ਨਿਸ਼ਾਨ ਬਣੇ। ਮੈਂ ਤਲਾਕ ਲੈਣ ਦੀ ਕੋਸ਼ਿਸ਼ ਕੀਤੀ, ਪਰ ਉਸ ਦੇ ਪੈਸੇ ਅਤੇ ਤਾਕਤ ਅੱਗੇ ਹਾਰ ਗਈ। ਅਤੇ ਹੁਣ? ਹੁਣ ਉਹੀ ਦਰਦ ਮੈਂ ਇੱਕ ਹੋਰ ਲੜਕੀ ਦੀਆਂ ਅੱਖਾਂ ਵਿੱਚ ਦੇਖ ਰਹੀ ਸੀ। ਉਸ ਦੀਆਂ ਅੱਖਾਂ ਵਿੱਚ ਬੇਬਸੀ ਸੀ, ਪਰ ਨਾਲ ਹੀ ਇੱਕ ਅਜੀਬ ਸਮਰਪਣ ਵੀ। ਮੈਂ ਕਿਹਾ, "ਜੇ ਤੂੰ ਸੱਚਮੁੱਚ ਉਸ ਬੱਚੀ ਦਾ ਦਰਦ ਸਮਝਦੀ ਹੈਂ, ਤਾਂ ਉਸ ਦਾ ਇਲਾਜ ਕਰ। ਉਸ ਨੂੰ ਜੀਣ ਦਾ ਹੱਕ ਦੇ। ਜੇ ਤੂੰ ਹਾਰ ਮੰਨ ਲਈ, ਤਾਂ ਕੋਮਲ ਕਦੇ ਜੀ ਨਹੀਂ ਸਕੇਗੀ।" ਰਿਆ ਚੁੱਪ ਰਹੀ। ਪਰ ਉਸ ਦੀਆਂ ਅੱਖਾਂ ਵਿੱਚ ਕੁਝ ਬਦਲਣ ਲੱਗਿਆ ਸੀ। ਇਸੇ ਦੌਰਾਨ ਰਾਕੇਸ਼ ਨੇ ਹਸਪਤਾਲ ਵਿੱਚ ਹੰਗਾਮਾ ਸ਼ੁਰੂ ਕਰ ਦਿੱਤਾ। ਉਹ ਮੈਨੇਜਮੈਂਟ ਨੂੰ ਬੋਲਿਆ, "ਇਹ ਮੇਰੀ ਪਤਨੀ ਹੈ। ਮੈਨੂੰ ਇਸ ਕੋਲ ਰਹਿਣ ਦਾ ਹੱਕ ਹੈ। ਜੇ ਤੁਸੀਂ ਮੈਨੂੰ ਰੋਕਿਆ ਤਾਂ ਮੈਂ ਕੋਰਟ ਜਾਵਾਂਗਾ।" ਉਸ ਦੀ ਆਵਾਜ਼ ਵਿੱਚ ਪੈਸੇ ਅਤੇ ਤਾਕਤ ਦਾ ਘਮੰਡ ਸਾਫ਼ ਝਲਕ ਰਿਹਾ ਸੀ। ਮੈਂ ਉਸ ਨੂੰ ਸਾਫ਼ ਸ਼ਬਦਾਂ ਵਿੱਚ ਕਿਹਾ, "ਰਾਕੇਸ਼, ਤੇਰੀ ਹੈਸੀਅਤ ਇੱਥੇ ਕੰਮ ਨਹੀਂ ਆਵੇਗੀ। ਜਦੋਂ ਤੱਕ ਕੋਮਲ ਠੀਕ ਨਹੀਂ ਹੁੰਦੀ, ਤੂੰ ਉਸ ਨਾਲ ਨਹੀਂ ਮਿਲ ਸਕਦਾ।" ਉਹ ਠਹਾਕਾ ਮਾਰ ਕੇ ਬੋਲਿਆ, "ਡਾਕਟਰ ਸਾਹਿਬ, ਤੁਸੀਂ ਹੀਰੋ ਬਣਨ ਦੀ ਕੋਸ਼ਿਸ਼ ਨਾ ਕਰੋ। ਮੇਰੇ ਕੋਲ ਦੌਲਤ ਹੈ, ਤਾਕਤ ਹੈ। ਇੱਕ ਫ਼ੋਨ ਕਾਲ ਨਾਲ ਤੁਹਾਡੀ ਨੌਕਰੀ ਜਾ ਸਕਦੀ ਹੈ।" ਮੈਂ ਸ਼ਾਂਤ ਰਿਹਾ, ਪਰ ਅੰਦਰ ਗੁੱਸੇ ਦੀ ਅੱਗ ਬਲ ਰਹੀ ਸੀ। ਕੋਮਲ ਦੀ ਭੈਣ ਸਿਮਰਨ ਹਰ ਰੋਜ਼ ਉਸ ਨਾਲ ਮਿਲਣ ਆਉਂਦੀ ਸੀ। ਉਸ ਨੇ ਹੌਲੀ-ਹੌਲੀ ਹਿੰਮਤ ਜੁਟਾ ਕੇ ਮੈਨੂੰ ਦੱਸਿਆ।
ਡਾਕਟਰ ਸਾਹਿਬ, ਸਾਡੇ ਘਰ ਵਾਲਿਆਂ ਨੇ ਲਾਲਚ ਵਿੱਚ ਆ ਕੇ ਕੋਮਲ ਦਾ ਵਿਆਹ ਰਾਕੇਸ਼ ਨਾਲ ਕਰ ਦਿੱਤਾ। ਪਰ ਕੋਮਲ ਨੇ ਸਾਫ਼ ਮਨ੍ਹਾ ਕੀਤਾ ਸੀ। ਉਸ ਨੇ ਕਿਹਾ ਸੀ ਕਿ ਉਹ ਪੜ੍ਹਨਾ ਚਾਹੁੰਦੀ ਹੈ, ਪੜ੍ਹ-ਲਿਖ ਕੇ ਕੁਝ ਬਣਨਾ ਚਾਹੁੰਦੀ ਹੈ। ਪਰ ਮਾਂ-ਬਾਪ ਨੇ ਕਿਹਾ। ਅਮੀਰ ਘਰ ਮਿਲ ਰਿਹਾ ਹੈ, ਔਰਤ ਨੂੰ ਹੋਰ ਕੀ ਚਾਹੀਦਾ? ਸਿਮਰਨ ਦੀਆਂ ਅੱਖਾਂ ਵਿੱਚ ਹੰਝੂ ਸੀ, ਪਰ ਆਵਾਜ਼ ਪੱਕੀ। ਡਾਕਟਰ ਸਾਹਿਬ, ਜੇ ਤੁਸੀਂ ਮਦਦ ਕਰੋਗੇ ਤਾਂ ਮੈਂ ਕੋਰਟ ਵਿੱਚ ਗਵਾਹੀ ਦਿਆਂਗੀ। ਮੈਂ ਦੱਸਾਂਗੀ ਕਿ ਇਹ ਵਿਆਹ ਜ਼ਬਰਦਸਤੀ ਹੋਇਆ ਸੀ। ਉਸ ਦੀ ਹਿੰਮਤ ਦੇਖ ਕੇ ਮੈਨੂੰ ਲੱਗਿਆ ਕਿ ਸ਼ਾਇਦ ਹਜੇ ਸਭ ਖ਼ਤਮ ਨਹੀਂ ਹੋਇਆ। ਕੁਝ ਦਿਨਾਂ ਬਾਅਦ ਰਿਆ ਮੇਰੇ ਕੋਲ ਆਈ। "ਡਾਕਟਰ ਮਦਨ, ਮੈਂ ਫ਼ੈਸਲਾ ਕਰ ਲਿਆ। ਮੈਂ ਕੋਮਲ ਦਾ ਇਲਾਜ ਕਰਾਂਗੀ, ਪਰ ਨਾਲ ਹੀ ਮੈਂ ਰਾਕੇਸ਼ ਦੇ ਖ਼ਿਲਾਫ਼ ਸੱਚ ਵੀ ਸਾਹਮਣੇ ਲਿਆਵਾਂਗੀ। ਕਿਉਂਕਿ ਜੇ ਮੈਂ ਚੁੱਪ ਰਹੀ ਤਾਂ ਹਰ ਰੋਜ਼ ਇੱਕ ਨਵੀਂ ਕੋਮਲ ਉਸੇ ਦਰਦ ਵਿੱਚੋਂ ਲੰਘੇਗੀ।" ਉਸ ਦੀਆਂ ਅੱਖਾਂ ਵਿੱਚ ਪਹਿਲੀ ਵਾਰ ਹਿੰਮਤ ਸੀ। ਉਸ ਨੇ ਮੈਨੂੰ ਆਪਣਾ ਅਤੀਤ ਵਿਸਥਾਰ ਨਾਲ ਦੱਸਿਆ। ਕਿਵੇਂ ਰਾਕੇਸ਼ ਨੇ ਵਿਆਹ ਤੋਂ ਬਾਅਦ ਉਸ ਨੂੰ ਕੈਦ ਕਰਕੇ ਰੱਖਿਆ, ਕਿਵੇਂ ਪੈਸੇ ਦਾ ਲਾਲਚ ਦਿਖਾ ਕੇ ਸਮਾਜ ਨੂੰ ਚੁੱਪ ਕਰਵਾ ਦਿੱਤਾ। ਕਿਵੇਂ ਉਹ ਖ਼ੁਦ ਟੁੱਟ ਗਈ, ਪਰ ਨੌਕਰੀ ਅਤੇ ਮਰੀਜ਼ਾਂ ਦੀ ਖ਼ਾਤਰ ਆਪਣੇ ਆਪ ਨੂੰ ਸੰਭਾਲਦੀ ਰਹੀ। ਇਹ ਸਭ ਸੁਣ ਕੇ ਮੈਂ ਸਮਝ ਗਿਆ ਕਿ ਰਿਆ ਦੇ ਅੰਦਰ ਜੋ ਸਰਦਮਈ ਸੀ, ਉਹ ਉਸ ਦੀ ਮਜਬੂਰੀ ਸੀ। ਪਰ ਹੁਣ ਉਹ ਟੁੱਟੀ ਹੋਈ ਔਰਤ ਤੋਂ ਬਦਲ ਕੇ ਮਜ਼ਬੂਤ ਇਨਸਾਨ ਬਣਨ ਲਈ ਤਿਆਰ ਸੀ। ਕੋਮਲ ਦੀ ਹਾਲਤ ਸੁਧਰਨ ਲੱਗੀ। ਅਸੀਂ ਕੇਸ ਦਰਜ ਕਰਵਾਇਆ। ਕੋਰਟ ਵਿੱਚ ਗਵਾਹੀ ਲਈ ਸਿਮਰਨ ਖੜ੍ਹੀ ਹੋਈ। ਉਸ ਨੇ ਸਾਫ਼ ਕਿਹਾ, "ਮੇਰੀ ਭੈਣ ਨਾਲ ਜ਼ਬਰਦਸਤੀ ਵਿਆਹ ਕਰਵਾਇਆ ਗਿਆ। ਰਾਕੇਸ਼ ਸ਼ਰਾਬੀ ਅਤੇ ਹਿੰਸਕ ਹੈ। ਮੇਰੀ ਭੈਣ ਨੇ ਕਈ ਵਾਰ ਮਨ੍ਹਾ ਕੀਤਾ, ਪਰ ਮਾਂ-ਬਾਪ ਨੇ ਉਸ ਦੀ ਇੱਕ ਨਾ ਸੁਣੀ।" ਫਿਰ ਗਵਾਹ ਬਣੀ ਰਿਆ। ਉਸ ਨੇ ਅਦਾਲਤ ਵਿੱਚ ਕਿਹਾ, "ਮੈਂ ਖ਼ੁਦ ਇਸ ਆਦਮੀ ਦੀ ਪਤਨੀ ਰਹੀ ਹਾਂ। ਮੈਂ ਉਸ ਦੇ ਅੱਤਿਆਚਾਰ ਸਹੇ ਹਨ। ਇਹ ਲੜਕੀ ਦੀ ਜ਼ਿੰਦਗੀ ਤਬਾਹ ਕਰ ਦੇਵੇਗਾ। ਇਹ ਵਿਆਹ ਰੱਦ ਕੀਤਾ ਜਾਣਾ ਚਾਹੀਦਾ ਹੈ।" ਪੂਰੀ ਅਦਾਲਤ ਹੱਕੀ-ਬੱਕੀ ਰਹਿ ਗਈ। ਅਮੀਰ ਅਤੇ ਰਸੂਖ਼ਦਾਰ ਰਾਕੇਸ਼ ਦਾ ਨਕਲੀ ਚਿਹਰਾ ਸਭ ਦੇ ਸਾਹਮਣੇ ਉਤਰ ਗਿਆ। ਪ੍ਰਿਆ ਇਸ ਸਾਰੀ ਪ੍ਰਕਿਰਿਆ ਵਿੱਚ ਹਰ ਪਲ ਮੇਰੇ ਨਾਲ ਰਹੀ। ਉਸ ਨੇ ਕਿਹਾ, "ਸਰ, ਪਹਿਲਾਂ ਮੈਨੂੰ ਲੱਗਦਾ ਸੀ ਕਿ ਅਸੀਂ ਸਿਰਫ਼ ਮਰੀਜ਼ਾਂ ਦਾ ਇਲਾਜ ਕਰਦੇ ਹਾਂ, ਪਰ ਹੁਣ ਸਮਝ ਆਇਆ ਕਿ ਕਦੇ-ਕਦੇ ਸਾਨੂੰ ਇਨਸਾਨੀਅਤ ਦਾ ਵੀ ਇਲਾਜ ਕਰਨਾ ਪੈਂਦਾ ਹੈ।" ਮੈਂ ਮੁਸਕਰਾ ਕੇ ਜਵਾਬ ਦਿੱਤਾ, "ਹਾਂ ਪ੍ਰਿਆ, ਇਹੀ ਅਸਲ ਡਾਕਟਰੀ ਹੈ। ਜ਼ਖ਼ਮ ਸਿਰਫ਼ ਸਰੀਰ ਦੇ ਨਹੀਂ ਹੁੰਦੇ, ਦਿਲ ਦੇ ਵੀ ਹੁੰਦੇ ਹਨ।" ਲਗਭਗ ਇੱਕ ਮਹੀਨੇ ਬਾਅਦ ਅਦਾਲਤ ਨੇ ਫ਼ੈਸਲਾ ਸੁਣਾਇਆ। ਕੋਮਲ ਦਾ ਵਿਆਹ ਰੱਦ ਕੀਤਾ ਜਾਂਦਾ ਹੈ। ਉਸ ਨੂੰ ਬਾਲਗ ਹੋਣ ਤੱਕ ਪੜ੍ਹਾਈ ਦਾ ਹੱਕ ਅਤੇ ਸੁਰੱਖਿਆ ਦਿੱਤੀ ਜਾਵੇਗੀ।
ਰਾਕੇਸ਼ ਦੀ ਇੱਜ਼ਤ ਮਿੱਟੀ ਵਿੱਚ ਮਿਲ ਗਈ। ਉਹ ਜੇਲ੍ਹ ਚਲਾ ਗਿਆ। ਰਿਆ ਨੇ ਆਖ਼ਰਕਾਰ ਆਪਣੇ ਆਪ ਨੂੰ ਆਜ਼ਾਦ ਮਹਿਸੂਸ ਕੀਤਾ। ਉਸ ਨੇ ਆਪਣੇ ਕਲੀਨਿਕ ਵਿੱਚ ਗਰੀਬਾਂ ਦਾ ਮੁਫ਼ਤ ਇਲਾਜ ਕਰਨਾ ਸ਼ੁਰੂ ਕੀਤਾ। ਅਤੇ ਕੋਮਲ? ਉਹ ਹੁਣ ਸਕੂਲ ਜਾਂਦੀ ਹੈ, ਕਿਤਾਬਾਂ ਪੜ੍ਹਦੀ ਹੈ ਅਤੇ ਸੁਪਨਿਆਂ ਨੂੰ ਪੂਰਾ ਕਰਨ ਦਾ ਸੁਪਨਾ ਦੇਖਦੀ ਹੈ। ਜਦੋਂ ਮੈਂ ਇਸ ਸਾਰੀ ਕਹਾਣੀ ਨੂੰ ਯਾਦ ਕਰਦਾ ਹਾਂ, ਤਾਂ ਮਨ ਕਹਿੰਦਾ ਹੈ ਕਿ ਅਸੀਂ ਡਾਕਟਰ ਲੋਕ ਅਕਸਰ ਸੋਚਦੇ ਹਾਂ ਕਿ ਸਾਨੂੰ ਸਿਰਫ਼ ਬਿਮਾਰੀਆਂ ਨਾਲ ਲੜਨਾ ਹੈ, ਪਰ ਅਸਲ ਲੜਾਈ ਤਾਂ ਉਸ ਸਮਾਜ ਨਾਲ ਹੈ ਜੋ ਬੱਚਿਆਂ ਦੀ ਮਾਸੂਮੀਅਤ ਨੂੰ ਪੈਸੇ ਅਤੇ ਰੁਤਬੇ ਦੇ ਨਾਮ 'ਤੇ ਵੇਚ ਦਿੰਦਾ ਹੈ। ਉਸ ਰਾਤ ਮੈਂ ਸਿੱਖਿਆ ਕਿ ਸਾਨੂੰ ਦੂਜਿਆਂ ਦੀ ਮਦਦ ਕਰਨੀ ਚਾਹੀਦੀ ਹੈ, ਪਰ ਆਪਣੀਆਂ ਸੀਮਾਵਾਂ ਨੂੰ ਪਹਿਚਾਣਦਿਆਂ ਹੋਇਆਂ। ਕਿਸੇ ਦੇ ਬੁਰੇ ਵਿਵਹਾਰ ਕਰਕੇ ਸਾਨੂੰ ਕਦੇ ਆਪਣੇ ਆਪ ਨੂੰ ਛੋਟਾ ਮਹਿਸੂਸ ਨਹੀਂ ਕਰਨਾ ਚਾਹੀਦਾ। ਅਤੇ ਸਭ ਤੋਂ ਜ਼ਰੂਰੀ, ਇਨਸਾਨੀਅਤ ਸਭ ਤੋਂ ਵੱਡਾ ਧਰਮ ਹੈ, ਚਾਹੇ ਇਸ ਵਿੱਚ ਸਾਨੂੰ ਤਾਕਤਵਰ ਲੋਕਾਂ ਨਾਲ ਹੀ ਕਿਉਂ ਨਾ ਭਿੜਨਾ ਪਵੇ। ਇਹ ਮੇਰੀ ਜ਼ਿੰਦਗੀ ਦਾ ਸਭ ਤੋਂ ਔਖਾ ਅਤੇ ਸਭ ਤੋਂ ਯਾਦਗਾਰ ਕੇਸ ਸੀ। ਕੋਮਲ ਹੁਣ ਮੇਰੀ ਨਜ਼ਰ ਵਿੱਚ ਸਿਰਫ਼ ਇੱਕ ਮਰੀਜ਼ ਨਹੀਂ, ਸਗੋਂ ਇਨਸਾਨੀਅਤ ਦੀ ਜਿੱਤ ਦਾ ਪ੍ਰਤੀਕ ਹੈ। ਅਤੇ ਹਰ ਵਾਰ ਜਦੋਂ ਨਵਾਂ ਮਰੀਜ਼ ਦੇਖਦਾ ਹਾਂ, ਤਾਂ ਆਪਣੇ ਆਪ ਨਾਲ ਵਾਅਦਾ ਕਰਦਾ ਹਾਂ ਕਿ ਮੈਂ ਕਦੇ ਡਰ ਕੇ ਪਿੱਛੇ ਨਹੀਂ ਹਟਾਂਗਾ, ਕਿਉਂਕਿ ਜੇ ਡਾਕਟਰ ਇਨਸਾਨੀਅਤ ਤੋਂ ਪਿੱਛੇ ਹਟ ਜਾਵੇ, ਤਾਂ ਇਨਸਾਨੀਅਤ ਜ਼ਿੰਦਾ ਕਿਵੇਂ ਰਹੇਗੀ? ਉਮੀਦ ਕਰਦੀ ਹਾਂ ਤੁਹਾਨੂੰ ਅੱਜ ਦੀ ਕਹਾਣੀ ਪਸੰਦ ਆਈ ਹੋਵੇਗੀ। ਧੰਨਵਾਦ ਜੀ।